ਸਹਿਮਾ ਹੋ ਹੋ ਉਹ ਹਾਥੀ ਛੇੜਿਆ ਅਮੀਰ ਜਾਨ ਖਾਨ ਨੇ, ਚੁੱਕਿਆ ਖਾਸਾ ਦਲਾਂ ਤੇ ਆ। ਉਹ ਨਿਗਾਹ ਪੈ ਗਿਆ ਦਿਆਲ ਸਿੰਘ ਸ਼ੇਰ ਦੀ, ਦਾਬਾ ਮਾਰ ਕੇ ਲਿਆ ਟਿਕਾ। ਉਹ ਖਾਨਾ ਠਹਿਰ ਜਾ, ਕਿਧਰ ਚਲਾ ਆਮਦਾ, ਤੈਨੂੰ ਮੌਤ ਪਿੱਛੇ ਰਹੀ ਹੈ ਬਲਾ। ਓਕੇ। ਉਹ ਸਿੰਘ ਭੱਥੇ ਵਿੱਚੋਂ ਕੱਢ ਕੇ ਕਰੁੰਡੀਆ, ਹੋ ਹੋ ਕਰਮਾਂ ਵਾਲਿਓ, ਸਿੰਘ ਭੱਥੇ ਵਿੱਚੋਂ ਕੱਢ ਕੇ ਕਰੁੰਡੀਆ, ਤੰਦੀ ਧੜਖ ਦੀ ਤੇ ਲਿਆ ਹੈ ਚੜਾ।
ਉਹ ਚੱਲਾ ਚੜ ਕੇ ਕ੍ਰੋਧ ਨਾਲ ਛੱਡਿਆ, ਖੰਭਾਂ ਬਾਜ ਦਿੱਤਾ ਸੂਰਮੇ ਉਡਾ। ਉਹ ਤਾਰਾ ਜਿਸ ਤਰ੍ਹਾਂ ਆਕਾਸ਼ ਵਿੱਚੋਂ ਟੁੱਟਦਾ, ਆਤਿਸ਼ਬਾਜ਼ ਜਿਵੇਂ ਛੱਡਦਾ ਹਵਾ। ਛਾਤੀ ਲੱਗਿਆ ਅਮੀਰ ਜਾਨ ਖਾਨ ਦੀ, ਖਾਨ ਦੀ, ਖਾਨ ਦੀ। ਉਹ ਛਾਤੀ ਲੱਗਿਆ ਅਮੀਰ ਜਾਨ ਖਾਨ ਦੀ, ਹਾਥੀ ਉੱਤੋਂ ਥੱਲੇ ਡਿੱਗਿਆ। ਹੋ ਮਾਨੋ ਅਰਜਨ ਚੰਦਰ ਮੁਖੀ ਚਾੜ ਕੇ, ਹੋ ਸੀਸ ਦਿੱਤਾ ਜਥ ਰਥ ਦਾ ਉਡਾ। ਹੋ ਕਰਮਾਂ ਵਾਲਿਓ ਹੋ।
ਸਰਦਾਰ ਦਿਆਲ ਸਿੰਘ ਨੇ ਕੰਨੀ ਉੱਤੇ ਚਾੜੇ ਹੋਏ ਤੀਰ ਨੂੰ ਅਲਵਿਦਾ ਆਖਿਆ ਤੇ ਸਰਦਾਰ ਦਿਆਲ ਸਿੰਘ ਦੀ ਕਮਾਨ ਤੋਂ ਛੁੱਟਿਆ ਹੋਇਆ ਤੀਰ ਅਮੀਰ ਜਾਨ ਖਾਨ ਦੀ ਛਾਤੀ ਵਿੱਚ ਜਾ ਕੇ ਵੱਜਾ ਤੇ ਚੱਲਿਆ ਹੋਇਆ ਤੀਰ ਅਮੀਰ ਜਾਨ ਖਾਨ ਦੀ ਛਾਤੀ ਨੂੰ ਪਾੜ ਕੇ ਤੇ ਪਿਆਰੀ ਸਾਧ ਸੰਗਤ ਜੀ ਪਾਰ ਲੰਘ ਗਿਆ। ਇਹ ਹਾਥੀ ਦੀ ਅੰਬਾਰੀ ਵਿੱਚੋਂ ਕਬੂਤਰ ਦੇ ਵਾਂਗ ਬਾਜ਼ੀਆਂ ਪਾਉਂਦਾ ਹੋਇਆ ਜ਼ਮੀਨ ਉੱਤੇ ਦੜੰਮ ਕਰਕੇ ਡਿੱਗਾ ਤੇ ਸਰੀਰ ਵਿੱਚੋਂ ਸਵਾਸਾਂ ਦਾ ਭਾਰ ਉਡਾਰੀ ਮਾਰ ਗਿਆ। ਮੈਦਾਨੇ ਜੰਗ ਵਿੱਚ ਇੱਕ ਬਹਾਦਰ ਜਰਨੈਲ ਜਹਾਨ ਖਾਨ ਦੀ ਫੌਜ ਦਾ ਮਾਰਿਆ ਗਿਆ ਤੇ ਦੂਸਰੇ ਜਰਨੈਲ ਨੂੰ ਰੋਹ ਜਾਗਿਆ। ਇਹਦਾ ਨਾਂ ਹੈ ਪਿਆਰੀ ਸਾਧ ਸਿੰਘ ਜੀ ਜਬਰਦਸਤ ਖਾਨ। ਇਹਨੇ ਆਪਣੇ ਮਰੇ ਹੋਏ ਜਰਨੈਲ ਦੀ ਮੌਤ ਦਾ ਬਦਲਾ ਲੈਣ ਵਾਸਤੇ ਸਰਦਾਰ ਦਿਆਲ ਸਿੰਘ ਨੂੰ ਵੰਗਾਰਿਆ। ਇਹ ਮੈਦਾਨੇ ਜੰਗ ਵਿੱਚ ਚੱਲ ਕੇ ਆਇਆ। ਰਸਤੇ ਵਿੱਚੋਂ ਆ ਕੇ ਸਰਦਾਰ ਬਲਵੰਤ ਸਿੰਘ ਨੇ ਰੋਕ ਲਿਆ। ਸਰਦਾਰ ਬਲਵੰਤ ਸਿੰਘ ਨੇ ਆਖਿਆ, ਜਬਰਦਸਤ ਖਾਂ ਕਿੱਧਰ ਚੱਲਿਆ ਏ? ਉਹਨੇ ਆਖਿਆ, ਮੈਂ ਸਰਦਾਰ ਦਿਆਲ ਸਿੰਘ ਦੇ ਨਾਲ ਮੈਦਾਨੇ ਜੰਗ ਵਿੱਚ ਦੋ ਦੋ ਹੱਥ ਕਰਨ ਵਾਸਤੇ ਚੱਲਿਆ ਏ। ਸਰਦਾਰ ਬਲਵੰਤ ਸਿੰਘ ਨੇ ਆਖਿਆ, ਜਬਰਦਸਤ ਖਾਂ, ਦੁਨੀਆ ਦੇ ਸਿਆਣੇ ਲੋਕ ਕਹਿੰਦੇ ਨੇ ਨਾ ਨੂੰ ਨਾ ਤੇ ਹਾਂ ਨੂੰ ਹਾਂ ਬੜਾ ਪਿਆਰਾ ਹੁੰਦਾ ਏ।
ਉਹ ਤੇਰੀ ਮਾਂ ਨੇ ਤੇਰਾ ਨਾਂ ਰੱਖਿਆ ਜਬਰਦਸਤ ਖ਼ਾਂ, ਤੇ ਮੇਰੀ ਮਾਂ ਨੇ ਮੇਰਾ ਨਾਂ ਰੱਖਿਆ ਸਤਿਗੁਰ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਰਦਾਰ ਬਲਵੰਤ ਸਿੰਘ। ਆਪਾਂ ਦੋਵੇਂ ਇੱਕੇ ਉਮਰ ਦੇ ਆ। ਆ ਸਰਦਾਰ ਦਿਆਲ ਸਿੰਘ ਦੇ ਉੱਤੇ ਵਾਰ ਕਰਨ ਤੋਂ ਪਹਿਲਾਂ ਮੇਰੇ ਨਾਲ ਦੋ ਦੋ ਹੱਥ ਕਰਦਾ ਜਾ। ਜਬਰਦਸਤ ਖ਼ਾਨ ਨੇ ਆਖਿਆ ਠੀਕ ਏ, ਤੇ ਜਬਰਦਸਤ ਖ਼ਾਨ ਨੇ ਆਪਣੇ ਭੱਥੇ ਵਿੱਚੋਂ ਤੀਰ ਕੱਢ ਕੇ ਸਰਦਾਰ ਬਲਵੰਤ ਸਿੰਘ ਦੀ ਛਾਤੀ ਦਾ ਨਿਸ਼ਾਨਾ ਲੈ ਕੇ ਪਿਆਰੀ ਸਾਧ ਸਿੰਘ ਜੀ ਤੀਰ ਚਲਾਉਣੇ ਸ਼ੁਰੂ ਕਰ ਦਿੱਤੇ। ਇਹ ਵਾਰ ਉੱਤੇ ਵਾਰ ਕਰਕੇ ਹੰਭ ਗਿਆ। ਹੁਣ ਵਾਰੀ ਆ ਗਈ ਇਹ ਸਰਦਾਰ ਬਲਵੰਤ ਸਿੰਘ ਦੀ। ਸਰਦਾਰ ਬਲਵੰਤ ਸਿੰਘ ਨੇ ਆਪਣੇ ਸਰੀਰ ਨਾਲੋਂ ਜੰਗੀ ਚੱਕਰ ਲਾਇਆ। ਉਸ ਜੰਗੀ ਚੱਕਰ ਨੂੰ ਆਪਣੇ ਹੱਥ ਦੀਆਂ ਉਂਗਲਾਂ ਵਿੱਚ ਫੜ ਕੇ ਤੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ ਕਰਕੇ ਜੰਗੀ ਚੱਕਰ ਚਲਾਇਆ। ਜਿਹੜਾ ਜਬਰਦਸਤ ਖ਼ਾਂ ਆਪਣੇ ਮਰੇ ਹੋਏ ਜਰਨੈਲ ਦੀ ਮੌਤ ਦਾ ਬਦਲਾ ਲੈਣ ਵਾਸਤੇ ਆਇਆ, ਸਰਦਾਰ ਬਲਵੰਤ ਸਿੰਘ ਨੇ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਇੱਕ ਹਿੱਸੇ ਵਿੱਚ ਧੜ ਤੜਫ ਰਿਹਾ ਏ, ਦੂਸਰੇ ਹਿੱਸੇ ਵਿੱਚ ਸਿਰ ਤੜਫ ਰਿਹਾ ਏ। ਮੈਦਾਨੇ ਜੰਗ ਵਿੱਚ ਪਿਆਰੀ ਸਾਧ ਸਿੰਘ ਜੀ ਭਰਾ ਮਾਰਿਆ ਗਿਆ ਤੇ ਭਰਾ ਦੇ ਕਾਲਜੇ ਰੁੱਗ ਭਰਿਆ ਗਿਆ। ਇਹਦਾ ਛੋਟਾ ਭਰਾ ਸੀ ਰੁਸਤਮ ਖਾਂ। ਸੰਸਾਰ ਦੇ ਦਾਨੇ ਅਤੇ ਸਿਆਣੇ ਲੋਕ ਇਹ ਗੱਲ ਕਹਿੰਦੇ ਨੇ, ਭਰਾ ਭਰਾਵਾਂ ਦੀਆਂ ਬਾਹਾਂ ਹੋਇਆ ਕਰਦੀਆਂ ਨੇ, ਟੁੱਟੀਆਂ ਬਾਹਾਂ ਅਕਸਰ ਨੂੰ ਗਲੇ ਨੂੰ ਆਉਂਦੀਆਂ ਨੇ। ਪਿੰਡ ਦੇ ਵਿੱਚ ਪਿਆਰੀ ਸਾਧ ਸਿੰਘ ਜੀ ਭਰਾ ਦੇ ਗਲ ਕੋਈ ਪਾ ਜਾਵੇ, ਜਿਹੜਾ ਭਰਾ ਕੂੰਦਾ ਨਹੀਂ, ਫਿਰ ਪਿਆਰੀ ਸਾਧ ਸਿੰਘ ਜੀ ਉਹ ਸਾਹਮਣੇ ਛਾਤੀ ਤਾਣ ਕੇ ਖਲੋ ਜਾਂਦਾ ਏ। ਇਸੇ ਕਰਕੇ ਸਿਆਣਿਆਂ ਕਹਿ ਦਿੱਤਾ, ਭਰਾ ਭਰਾਵਾਂ ਦੀਆਂ ਬਾਹਾਂ ਹੋਇਆ ਕਰਦੇ ਨੇ। ਉਹ ਜਿਸ ਭਰਾ ਦਾ ਭਰਾ ਮਰ ਜਾਵੇ, ਪਿੰਡ ਦੇ ਸਿਆਣੇ ਲੋਕ ਕਹਿੰਦੇ ਨੇ ਫਲਾਣੇ ਭਾਊ ਦੀ ਸੱਜੀ ਬਾਂਹ ਟੁੱਟ ਗਈ ਕਿਉਂਕਿ ਉਹਦਾ ਜਵਾਨ ਭਰਾ ਮਰ ਗਿਆ ਏ। ਮੈਦਾਨੇ ਜੰਗ ਵਿੱਚ ਜਬਰਦਸਤ ਖ਼ਾਂ ਮਾਰਿਆ ਗਿਆ। ਮਰੇ ਭਰਾ ਨੂੰ ਵੇਖਿਆ ਤੇ ਪਿਆਰੀ ਸਾਧ ਸਿੰਘ ਜੀ ਰੁਸਤਮ ਖਾਨ ਦੇ ਕਲੇਜੇ ਨੂੰ ਰੁੱਗ ਭਰਿਆ ਗਿਆ। ਮਰੇ ਭਰਾ ਦੀ ਮੌਤ ਦਾ ਬਦਲਾ ਲੈਣ ਵਾਸਤੇ ਮੈਦਾਨੇ ਜੰਗ ਵਿੱਚ ਆ ਕੇ ਸਰਦਾਰ ਬਲਵੰਤ ਸਿੰਘ ਨੂੰ ਵੰਗਾਰਦਾ ਏ। ਸਰਦਾਰ ਬਲਵੰਤ ਸਿੰਘ ਨੇ ਸਰੀਰ ਨਾਲੋਂ ਦੂਸਰਾ ਜੰਗੀ ਚੱਕਰ ਲਾਇਆ, ਆਪਣੇ ਹੱਥ ਵਿੱਚ ਫੜਿਆ ਤੇ ਆਵਾਜ਼ ਮਾਰ ਕੇ ਆਖਿਆ ਰੁਸਤਮ ਖਾਨ ਨੇ, ਓ ਬਲਵੰਤ ਸਿਆਂ, ਦੂਰੋਂ ਦੂਰੋਂ ਚੱਕਰਾਂ ਦੇ ਵਾਰਾਂ ਦੇ ਨਾਲ, ਤੀਰਾਂ ਦੇ ਵਾਰਾਂ ਦੇ ਨਾਲ, ਬੰਦੂਕ ਦੀਆਂ ਗੋਲੀਆਂ ਦੇ ਨਾਲ ਕਿਸੇ ਨੂੰ ਮਾਰ ਦੇਣ ਦੇ ਨਾਲ ਕੋਈ ਬਹਾਦਰ ਨਹੀਂ ਹੁੰਦਾ। ਜੇ ਵਾਕਈ ਬਹਾਦਰ ਏ, ਚੱਕਰ ਛੱਡ ਤੇ ਮੇਰੇ ਨਾਲ ਤਲਵਾਰ ਉੱਤੇ ਤਲਵਾਰ ਖੜਕਾ ਕੇ ਵੇਖ। ਸਰਦਾਰ ਬਲਵੰਤ ਸਿੰਘ ਨੇ ਆਖਿਆ, ਰੁਸਤਮ ਖਾਂ, ਮਰਨ ਵਾਲੇ ਦੀ ਹਰ ਕੋਈ ਬੰਦਾ ਆਖਰੀ ਇੱਛਾ ਪੂਰੀ ਕਰਦਾ ਏ। ਤੂੰ ਏ ਮਰਨ ਵਾਲਾ, ਮੈਂ ਆ ਤੈਨੂੰ ਮਾਰਨ ਵਾਲਾ, ਤੇਰੀ ਆਖਰੀ ਇੱਛਾ ਏ ਤੈਨੂੰ ਚੱਕਰ ਨਾਲ ਨਹੀਂ ਤਲਵਾਰ ਨਾਲ ਮਾਰਿਆ ਜਾਵੇ। ਮੈਂ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤਰ ਏ ਤੇ ਮੇਰਾ ਫਰਜ਼ ਬਣਦਾ ਏ ਤੇਰੀ ਆਖਰੀ ਇੱਛਾ ਪੂਰੀ ਕਰਕੇ ਤੈਨੂੰ ਤਲਵਾਰ ਨਾਲ ਮਾਰਿਆ ਜਾਵੇ। ਹੁਣ ਮੈਦਾਨੇ ਜੰਗ ਵਿੱਚ ਦੋ ਜਰਨੈਲ ਲੜਦੇ ਨੇ। ਲੜਦਿਆਂ ਲੜਦਿਆਂ ਨੂੰ ਆਪਣੇ ਭਰਾ ਦੀ ਪਹਿਚਾਣ ਭੁੱਲ ਗਈ। ਸਰਦਾਰ ਬਲਵੰਤ ਸਿੰਘ ਨੇ ਪੈਂਤੜਾ ਬਦਲ ਕੇ ਇੱਕ ਤਲਵਾਰ ਦਾ ਭਰਵਾਂ ਵਾਰ ਕੀਤਾ, ਰੁਸਤਮ ਖਾਨ ਦੀ ਛਾਤੀ ਨੂੰ ਕਰੇਲੇ ਦੇ ਵਾਂਗ ਚੀਰ ਕੇ ਰੱਖ ਦਿੱਤਾ।
ਘੋੜੇ ਤੋਂ ਜ਼ਮੀਨ ਉੱਤੇ ਡਿੱਗਾ, ਸਰੀਰ ਵਿੱਚੋਂ ਸਵਾਸਾਂ ਦਾ ਭਾਰ ਉਡਾਰੀ ਮਾਰ ਗਿਆ। ਹੁਣ ਜੰਗ ਲੜਦਿਆਂ ਲੜਦਿਆਂ ਪਿਆਰੀ ਸਾਧ ਸੰਗਤ ਜੀ ਚੱਬੇ ਦੀ ਧਰਤੀ ਉੱਤੇ ਆ ਗਈ ਏ। ਸਿੰਘ ਗਾਂਹ ਵਧਦੇ ਜਾ ਰਹੇ ਨੇ, ਦੁਸ਼ਮਣ ਪਿੱਛੇ ਹਟਦੇ ਜਾ ਰਹੇ ਨੇ। ਇਸੇ ਚੱਬੇ ਦੀ ਧਰਤੀ ਉੱਤੇ ਪਿਆਰੀ ਸਾਧ ਸੰਗਤ ਜੀ ਪੰਜਾਸੀ ਕੁ ਸਾਲ ਦਾ ਬਾਬਾ ਇੱਕ ਸ਼ਹੀਦ ਹੋਇਆ ਏ, ਜਿਹਦਾ ਨਾਂ ਏ ਧੰਨ ਧੰਨ ਬਾਬਾ ਨੋਧ ਸਿੰਘ ਜੀ ਸ਼ਹੀਦ। ਪੱਟੀ ਦੇ ਜਰਨੈਲ ਕਾਸਮ ਖਾਨ ਨਾਲ ਲੜਦੇ ਹੋਇਆਂ ਸ਼ਹਾਦਤ ਦਾ ਜਾਮ ਪੀ ਗਿਆ ਏ। ਜਿੱਥੇ ਅੱਜ ਕੱਲ gurdwara ਟਾਹਲਾ ਸਾਹਿਬ ਸੁਭਾਏਮਾਨ ਏ, ਜਿਹਦੀ ਸੇਵਾ ਸੰਭਾਲ ਸਤਿਕਾਰਯੋਗ ਬਾਬਾ ਦਰਸ਼ਨ ਸਿੰਘ ਜੀ ਕਾਰ ਸੇਵਾ ਵਾਲੇ ਕਰ ਰਹੇ ਨੇ। ਇੱਥੇ ਹੋਣੀ ਨੇ ਪਿਆਰੀ ਸਾਧ ਸੰਗਤ ਜੀ ਮੈਦਾਨੇ ਜੰਗ ਵਿੱਚ ਆਪਣਾ ਪ੍ਰਵੇਸ਼ ਕੀਤਾ ਤੇ ਹੋਣੀ ਨੇ ਜਮਾਲ ਖਾਨ ਨੂੰ ਵੰਗਾਰਿਆ। ਜਮਾਲ ਖਾਨ ਨੂੰ ਆਖਿਆ, ਜਮਾਲ ਖਾਨਾ, ਜੇ ਬਾਬਾ ਦੀਪ ਸਿੰਘ ਦਾ ਕੀਤਾ ਹੋਇਆ ਪ੍ਰਣ ਪੂਰਾ ਹੋ ਗਿਆ, ਦੁਨੀਆ ਦੇ ਲੋਕਾਂ ਦੇ ਮਨ ਉੱਤੋਂ ਮੌਤ ਦਾ ਖੌਫ ਲੱਥ ਜਾਵੇਗਾ। ਬਾਬਾ ਦੀਪ ਸਿੰਘ ਦਾ ਕੀਤਾ ਹੋਇਆ ਪ੍ਰਣ, ਉਹਦਾ ਕੀਤਾ ਹੋਇਆ ਅਰਦਾਸ ਉਹਦੇ ਪੈਰਾਂ ਅੰਦਰ ਰੋਲ ਕੇ ਵਿਖਾ। ਹੋਣੀ ਦਾ ਪ੍ਰੇਰਿਆ ਹੋਇਆ ਜਮਾਲ ਖਾਂ ਆਪਣਾ ਘੋੜਾ ਛੇੜ ਕੇ ਸ਼ਹੀਦ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਦੇ ਸਾਹਮਣੇ ਆਉਂਦਾ ਏ। ਜਮਾਲ ਖਾਨ ਨੇ ਆਖਿਆ, ਬਾਬਾ ਦੀਪ ਸਿੰਘ, ਜ਼ਿੰਦਗੀ ਭੀਖ ਵਜੋਂ ਦੇ ਦਵਾਂਗਾ, ਹੱਥ ਵਿੱਚ ਫੜਿਆ ਹੋਇਆ ਦੋ ਧਾਰਾ ਖੰਡਾ ਮੇਰੇ ਪੈਰਾਂ ਉੱਤੇ ਸੁੱਟ ਕੇ ਮਾਫੀ ਮੰਗ ਤੇ ਗੁਲਾਮੀ ਦੀਆਂ ਬੇੜੀਆਂ ਪਾ ਲਾ। ਤੇ ਬਾਬਾ ਦੀਪ ਸਿੰਘ ਨੇ ਆਖਿਆ, ਜਮਾਲ ਖਾਨ, ਇਹ ਸ਼ਸਤਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ, ਇਹਦੇ ਨਾਲ ਤੇਰੇ ਵਰਗੇ ਜ਼ਾਲਮ ਦਾ ਸਿਰ ਤੇ ਵੱਢਿਆ ਜਾ ਸਕਦਾ ਏ, ਪਰ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਤੇਰੇ ਵਰਗੇ ਜ਼ਾਲਮ ਦੇ ਪੈਰਾਂ ਵਿੱਚ ਨਹੀਂ ਸੁੱਟੀ ਜਾ ਸਕਦੀ। ਜਮਾਲ ਖਾਨ ਨੇ ਹੰਕਾਰ ਵਿੱਚ ਆ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸਿੱਖੀ ਦੀ ਬਾਬਤ ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਖਾਲਸੇ ਦੀ ਬਾਬਤ ਕੁਝ ਮਾੜੇ ਸ਼ਬਦ ਕਹੇ, ਜਿਹਨੂੰ ਸੁਣ ਕੇ ਬਾਬਾ ਦੀਪ ਸਿੰਘ ਜੀ ਸਹਾਰ ਨਾ ਸਕੇ। ਉੱਥੇ ਬਾਪੂ ਸੋਹਣ ਸਿੰਘ ਜੀ ਸੀਤਲ ਸਾਹਿਬ ਉਹਨਾਂ ਨੇ ਬੜਾ ਪਿਆਰਾ ਜ਼ਿਕਰ ਕੀਤਾ। ਪਿਆਰੀ ਸਾਧ ਸੰਗਤ ਜੀ, ਉਹ ਲਿਖਦੇ, ਸੁਣ ਕੇ ਬਾਬਾ ਦੀਪ ਸਿੰਘ ਰੋਹ ਭਰਿਆ ਤੇਗ ਸਵਾਰ ਦਾ, ਜਿਉਂ ਲਾਲੀ ਚੜ੍ਹਦੇ ਸੂਰਜ ਦੀ, ਇਉਂ ਭਖਦਾ ਰੰਗ ਸਰਦਾਰ ਦਾ, ਉਹਦੇ ਨੈਣੀ ਸੁਰਖੀ ਚਮਕਦੀ ਜਿਉਂ ਟਹਿਕੇ ਫੁੱਲ ਅਨਾਰ ਦਾ, ਉਹਦੇ ਫੜਕਣ ਡੋਲੇ ਜੋਸ਼ ਵਿੱਚ ਜਿਉਂ ਆਕੀ ਨਾਗ ਫੁਨਕਾਰ ਦਾ, ਉਹ ਗੱਜਿਆ ਵਾਂਗੂ ਸ਼ੇਰ ਦੇ ਤੇ ਦੁਸ਼ਮਣ ਨੂੰ ਲਲਕਾਰਦਾ। ਓ ਖਾਨਾ ਸੁਣ ਕੰਨ ਖੋਲ ਕੇ, ਤੂੰ ਪੁਤਲਾ ਏ ਹੰਕਾਰ ਦਾ, ਤੂੰ ਉਮਤ ਹਜ਼ਰਤ ਸਾਹਿਬ ਦੀ, ਮੈਂ ਪੁੱਤਰ ਦਸਵੇਂ ਅਵਤਾਰ ਦਾ। ਅੱਜ ਤੇਗ ਨਿਬੇੜਾ ਕਰੇਗੀ, ਕੌਣ ਜਿੱਤਦਾ ਕੌਣ ਹਾਰਦਾ, ਮੈਂ ਤੇਰੇ ਲਹੂ ਦੀ ਧਾਰ ਵਿੱਚ ਅੱਜ ਧੋਵਾਂ ਮੂੰਹ ਤਲਵਾਰ ਦਾ, ਮੈਂ ਜ਼ੁਲਮ ਮਟਾ ਕੇ ਦੇਸ਼ ਚੋਂ ਫਿਰ ਸ਼ੁਕਰ ਕਰਾਂ ਕਰਤਾਰ ਦਾ। ਪਾ ਕੇ ਪੱਬਾਂ ਉੱਤੇ ਭਾਰ ਦੋ ਜਰਨੈਲ ਇੱਕ ਦੂਜੇ ਨੂੰ ਮਾਰਨ ਵਾਸਤੇ ਮੈਦਾਨੇ ਜੰਗ ਵਿੱਚ ਵਾਰਾਂ ਦੀ ਝੜੀ ਹੈ।
ਦੋਵੇਂ ਜੁੱਟ ਪਏ ਹੋਏ ਵਾਰਨ ਵਾਰੀਆਂ ਤਾਰਨ ਤਾਰੀਆਂ, ਮੈਂ ਬਲਹਾਰੀਆਂ ਹਾਏ ਇਸ ਜਵਾਨ ਤੋਂ। ਦੋਵੇਂ ਜੁੱਟ ਪਏ ਤਣੀ ਤਲਵਾਰ ਦੇ, ਸਾਂਭੇ ਜੋਧਿਆਂ ਹੱਥੀ ਹਥਿਆਰ। ਲੈਂਦੇ ਮੱਲ ਦੇ ਅਖਾੜੇ ਵਿੱਚ ਫੇਰੀਆਂ, ਉਧਰ ਤੋਂ ਸਿਆਲੇ ਪਾਈ ਕਮਕਾਰ। ਜੁੱਧ ਭੀਮ ਜਰਾਸੰਧ ਨੇ ਆਰੰਭਿਆ, ਜੁੱਧ ਭੀਮ ਜਰਾਸੰਧ ਨੇ ਆਰੰਭਿਆ। ਆਏ ਵੇਖਣ ਨੂੰ ਕ੍ਰਿਸ਼ਨ ਮੁਰਾਰ, ਜਾਂ ਫਿਰ ਭੀਮ ਦੁਰਯੋਧਨ ਟੱਕਰੇ, ਜਾਂ ਫਿਰ ਭੀਮ ਦੁਰਯੋਧਨ ਟੱਕਰੇ। ਸਾਡਾ ਗੁਰਜਾਂ ਦਾ ਹੋਇਆ ਖੜਕਾਰ, ਤੇਗਾ ਢਾਲਾ ਹੋ ਤੇਗਾ ਢਾਲਾਂ ਉੱਤੇ ਇਸ ਤਰ੍ਹਾਂ ਪੈਂਦੀਆਂ ਜਿਵੇਂ ਘੜ ਕੜਨ ਠੱਠਿਆ। ਤੇਗਾ ਢਾਲਾਂ ਉੱਤੇ ਇਸ ਤਰ੍ਹਾਂ ਪੈਂਦੀਆਂ, ਢਾਲਾਂ ਉੱਤੇ ਇਸ ਤਰ੍ਹਾਂ ਪੈਂਦੀਆਂ, ਹੋ ਜਿਵੇਂ ਘੜ ਕੜਨ ਠੱਠਿਆ।
ਦੋਵੇਂ ਵਾਰ ਬਚਾ ਕੇ ਮਾਰਦੇ, ਦੋਵੇਂ ਵਾਰ ਬਚਾ ਕੇ ਮਾਰਦੇ, ਓ ਸੂਰਮੇ ਪੱਬਾਂ ਦੇ ਭਾਰ। ਜਿਵੇਂ ਬੱਦਲਾਂ 'ਚ ਭਿੜਦੀਆਂ ਬਿਜਲੀਆਂ, ਜਿਵੇਂ ਬੱਦਲਾਂ 'ਚ ਭਿੜਦੀਆਂ ਬਿਜਲੀਆਂ, ਤਲਵਾਰ ਨਾਲ ਠੇਕੇ ਤਲਵਾਰ। ਆਖਰ ਜੋਸ਼ ਵਿੱਚ ਐਸਾ ਆਣ ਕੇ, ਜੋਸ਼ ਵਿੱਚ ਐਸਾ ਆਣ ਕੇ, ਸਾਂਝਾ ਚੱਲਿਆ ਦੋਹਾਂ ਦਾ ਵਾਰ। ਸੀਸ ਦੋਵਾਂ ਦੇ ਧੜਾਂ ਤੋਂ ਲੱਥ ਗਏ, ਲੱਥ ਗਏ, ਦੋਵਾਂ ਦੇ ਧੜਾਂ ਤੋਂ ਲੱਥ ਗਏ, ਉਹ ਧੜ ਸਖਣੇ ਡਿੱਗੇ ਮੂੰਹ ਭਾਰ। ਯਾਦ ਰਹਿੰਦੀਆਂ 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 ਯੋਧਿਆ ਤੇਰੀਆਂ, ਮਰਦਾ ਤੇਰੀਆਂ, ਹਾਂ ਨੀ ਹਾਂ ਵਾਰਾਂ ਤੁਰੀਆਂ ਜਾ।
ਮੈਦਾਨੇ ਜੰਗ ਵਿੱਚ ਲੜਦਿਆਂ ਲੜਦਿਆਂ ਉਹ ਕੁਝ ਹੋ ਗਿਆ ਜੋ ਕੁਝ ਪਿਆਰੀ ਸਾਧ ਸੰਗਤ ਜੀ ਪ੍ਰਮਾਤਮਾ ਨੂੰ ਭਾਉਂਦਾ ਸੀ। ਦੋ ਜਰਨੈਲਾਂ ਦਾ ਵਾਰ ਸਾਂਝਾ ਹੋਇਆ, ਦੋਵਾਂ ਦੇ ਧੜਾਂ ਤੋਂ ਸਿਰ ਲੱਥ ਕੇ ਜ਼ਮੀਨ ਉੱਤੇ ਡਿੱਗੇ। ਹੋਣੀ ਨੇ ਮਿਹਣਾ ਮਾਰਿਆ ਤੇ ਬਾਬਾ ਦੀਪ ਸਿੰਘ ਨੇ ਖੱਬੀ ਤਲੀ ਉੱਤੇ ਆਪਣਾ ਸੀਸ ਟਿਕਾ ਕੇ ਸੱਜੇ ਹੱਥ ਵਿੱਚ ਅਠਾਰਾਂ ਸੇਰ ਦਾ ਖੰਡਾ ਫੜ ਕੇ ਦੁਸ਼ਮਣ ਦੇ ਆਹੂ ਲਾਹੁੰਦਿਆਂ ਹੋਇਆਂ ਗਿਆਰਾਂ ਨਵੰਬਰ ਸਨ ਸੋਲਾਂ ਸੌ ਪਚੱਤਰ ਈਸਵੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਉੱਤੇ ਆ ਕੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਆਪਣੇ ਸੀਸ ਦਾ ਭੇਟਾ ਚੜਾ ਕੇ ਤੇ ਪਿਆਰੀ ਸਾਧ ਸੰਗਤ ਜੀ ਮੱਥਾ ਟੇਕਿਆ। ਹਰਿਮੰਦਰ ਸਾਹਿਬ ਦੀ ਧਰਤੀ ਉੱਤੋਂ ਅਬਦਾਲੀ ਦੀ ਫੌਜ ਦੇ ਹੈਦਰੀ ਹਲਾਲੀ ਝੰਡੇ ਪੁੱਟ ਦਿੱਤੇ ਗਏ, ਕੇਸਰੀ ਨਿਸ਼ਾਨ ਸਾਹਿਬ ਝੁਲਾ ਦਿੱਤਾ ਗਿਆ। ਗੁਰੂ ਕੇ ਪਾਵਨ ਪਵਿੱਤਰ ਦਰਬਾਰ ਵਿੱਚ ਇੰਨੀ ਕੁ ਹਾਜ਼ਰੀ ਦਰ ਪ੍ਰਵਾਨ ਕਰਨੀ। ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਮੁੱਚੀਆਂ ਹੀ ਸਿੱਖ ਸੰਗਤਾਂ ਦਾ, ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦਾ, ਆਪ ਗੁਰੂ ਕੀਆਂ ਸਿੱਖ ਸੰਗਤਾਂ ਦਾ ਧੰਨਵਾਦ। ਦਾਸ ਗੁਰਭੇਜ ਸਿੰਘ ਚਵਿੰਡੇ ਦਾ dhadijatha ਹੋਈਆਂ ਭੁੱਲਾਂ ਦੀ ਖਿਮਾ ਮੰਗਦਾ ਤੇ ਗੱਜ ਕੇ ਗਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।